ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖ ਲਓ, ਆਹ ਕੁਛ ਦਵਾਈਆਂ, ਆਹ ਲਓ, ਪਿਕਲੋਲੈਕਸ, ਸੋਡੀਅਮ ਪਿਕੋਸਲਫੇਟ। ਇਹ ਦਵਾਈ ਦੋਸਤੋ ਕਬਜੀ ਵਾਸਤੇ ਹੁੰਦੀ ਜਿਹੜੇ
ਆਹ ਵੀ ਹੁਣ ਗਾਲੀ ਕਰਨਾ, ਹੁਣ ਗਾਲੀ ਕਰਨਾ।
ਲੈ ਦੱਸੋ, ਵੇਖੋ।
ਮੈਂ ਤਾਂ ਕਰ ਗਿਆ ਗਾਲੀ, ਹੁਣੇ ਤੂੰ ਕਰ ਦੇਣਾ ਪਈ।
ਵੇਖੋ।
ਗਾਲੀ ਤੂੰ ਕੀਤੇ ਦੇ ਨਾਲ ਗਾਲੀ ਕੋਈ ਕੀਤੀ।
ਆਹ ਲੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਆਪਾਂ ਕਾਫੀ ਸਮੇਂ ਬਾਅਦ ਤੁਹਾਡੇ ਨਾਲ ਰੂਬਰੂ ਹੋਏ ਆਂ। ਆਹ ਇੱਕ ਦੋਸਤੋ ਕੇਸ ਏ ਇੱਕ। ਵੇਖੋ, ਮੈਂ ਇੱਕ ਗੱਲ ਤੁਹਾਨੂੰ ਹਮੇਸ਼ਾ ਕਹਿਣਾ ਹੁੰਦਾ ਵੀ ਮੇਰੇ ਉਸਤਾਦ ਜੀ ਗੱਲ ਕਹਿੰਦੇ ਹੁੰਦੇ ਸੀ ਵੀ ਮੁੰਡਾ ਜੰਮਣ ਤੇ ਜਮਾਉਣ 'ਚ ਬਹੁਤ ਫਰਕ ਏ। ਤੇ ਅੱਜ ਕੱਲ੍ਹ ਹਰੇਕ ਜਿਹੜੀ ਏ ਉਹ ਦਾਈ ਬਣੀ ਫਿਰਦੀ ਏ। ਇਸ ਕਰਕੇ ਤੁਸੀਂ ਜਿਹੜਾ ਵੀ ਆਪਦਾ ਪਸ਼ੂ ਧਨ ਏ, ਤੁਸੀਂ ਵਧੀਆ ਪੜ੍ਹੇ ਲਿਖੇ ਡਾਕਟਰ ਨੂੰ ਦਿਖਾਇਆ ਕਰੋ, ਕਿਉਂਕਿ ਵੇਖੋ, ਆਹ ਇੱਕ ਸਾਡੇ ਭਰਾ ਦੀ ਮੱਝ ਏ। ਅੰਕਲ ਜੀ, ਆ ਜਾਓ, ਨਾਲ ਆ ਜਾਓ, ਆ ਜਾਓ। ਆਹ ਸਾਡੇ ਇੱਕ ਭਰਾ ਦੀ ਮੱਝ ਏ, ਇਹਨੂੰ ਸਿਰਫ ਇੱਕ ਪੇਟ 'ਚ ਦਰਦ ਹੋਈ ਏ, ਪੇਟ 'ਚ ਦਰਦ ਹੋਈ ਏ। ਇਹਨਾਂ ਨੇ ਕੋਈ ਡਾਕਟਰ ਸੱਦਿਆ, ਉਹਨੂੰ ਇੰਜੈਕਸ਼ਨ ਦੇ ਗਿਆ। ਹੁਣ ਕੋਲਿਕ ਪੇਨ ਹੋਈ ਏ, ਪਤਾ ਨਹੀਂ ਕਾਹਦੀ ਹੋਈ ਏ। ਚਲੋ ਕਿਸੇ ਦੀ ਵੀ ਹੋ ਗਈ, ਇੰਜੈਕਸ਼ਨ ਦੇ ਗਿਆ। ਉਸ ਤੋਂ ਬਾਅਦ ਇਹ ਰਾਤ ਕਹਿੰਦੇ ਜੀ ਇਹਨੂੰ ਫਿਰ ਦਰਦ ਹੋਣੀ ਸ਼ੁਰੂ ਹੋ ਗਈ ਏ। ਐਵੇਂ ਹੋਈ ਅੰਕਲ ਜੀ ਗੱਲ? ਇਹ ਰਾਤ ਫਿਰ ਡਾਕਟਰ ਸੱਦਿਆ ਇੱਕ, ਉਹ ਆਇਆ ਡਾਕਟਰ, ਕਾਰ ਤੇ ਆਇਆ, ਫਿਰ ਇਹਨਾਂ ਨੂੰ ਟੀਕੇ ਦੇ ਗਿਆ, ਮੱਝ ਨੂੰ ਇੰਜੈਕਸ਼ਨ ਦੇ ਗਿਆ ਸੱਤ ਅੱਠ, ਤੇ ਇਹਨਾਂ ਕੋਲੋਂ 1200-1300 ਰੁਪਈਆ ਲੈ ਗਿਆ। ਚਲੋ ਠੀਕ ਏ, ਉਹ ਜੋ ਉਹਦੀ ਫੀਸ ਸੀਗੀ ਉਹ ਲੈ ਗਿਆ, ਕੋਈ ਗੱਲ, ਨੋ ਪ੍ਰੋਬਲਮ। ਉਸ ਤੋਂ ਬਾਅਦ ਇੱਕ ਡਾਕਟਰ ਹੋਰ ਆਇਆ, ਉਸ ਤੋਂ ਬਾਅਦ ਇੱਕ ਡਾਕਟਰ ਹੋਰ ਆਇਆ। ਵੇਖੋ, ਮੈਂ ਹੈਰਾਨ ਆਂ, ਆਹ ਦਿਖਾ ਦਿਓ, ਮੱਝ ਨੂੰ ਦਵਾਈ ਇੰਨੀ ਲਾਤੀ ਏ। ਇਹ ਆਹ ਵੇਖੋ, ਆਹ ਮੂੰਹ ਦੇ ਵਿੱਚੋਂ ਲਾਰਾਂ ਸੱਟਦੀ ਪਈ ਏ, ਮੂੰਹ ਚੋਂ ਪਾਣੀ ਡਿੱਗ ਰਿਹਾ ਏ, ਕਿਉਂਕਿ ਜਿੱਦਾਂ ਕੋਈ ਇਹ ਸ਼ਰਾਬੀ ਬੰਦਾ ਜਾਂ ਨਸ਼ੇ ਦੀ ਹਾਲਤ 'ਚ ਹੁੰਦਾ ਨਾ ਬੰਦਾ, ਓਦਾਂ ਹੋ ਗਿਆ। ਇਹਨੂੰ ਗਲੈਂਡ ਡਿਸਟੈਂਪਰ ਹੋ ਗਿਆ, 104 ਟੈਂਪਰੇਚਰ ਇਹਨੂੰ ਹੁਣ ਚੱਲਦਾ ਪਿਆ। ਤੇ ਤੁਹਾਨੂੰ ਮੈਂ ਦਵਾਈਆਂ ਦਿਖਾਉਣਾ, ਆਹ ਵੇਖੋ, ਗੱਟਾ ਦਵਾਈਆਂ ਦਾ ਭਰਤਾ। ਇਹ ਵੀਰ ਨੇ ਦੱਸਿਆ, ਵੈਸੇ ਸਾਡਾ ਮਿੱਤਰ ਏ, ਪਰ ਅਸੀਂ ਨਾ ਕਈ ਵਾਰੀ ਕੰਮ ਤੇ ਲੇਟ ਹੋ ਜਾਂਦੇ ਆਂ, ਇਸ ਕਰਕੇ ਡਾਕਟਰ ਇਹਨੇ ਹੋਰ ਬੁਲਾ ਲਏ। ਆਹ ਦੇਖੋ, ਇਹ ਕਿਸੇ ਬੰਦੇ ਨੂੰ ਕਬਜੀ ਹੋ ਜੇ, ਉਹਦੀ ਕਬਜੀ ਵਾਸਤੇ ਇਹ ਦਵਾਈ ਏ। ਇਹ ਵੇਖੋ, ਇਹ ਸਾਡੇ ਡਾਕਟਰਾਂ ਦਾ ਹਾਲ ਏ। ਆਹ ਦੇਖੋ ਕਿੰਨੀਆਂ ਸ਼ੀਸ਼ੀਆਂ ਇਹਨੂੰ ਇਹ ਪਿਆ ਗਿਆ, ਕਿੰਨੀਆਂ ਸ਼ੀਸ਼ੀਆਂ ਇਹਨੂੰ ਇਹ ਕਬਜੀ ਵਾਲੀ ਦਵਾਈ ਪਿਆ ਗਿਆ। ਉਸ ਤੋਂ ਬਾਅਦ ਕੀ ਕੀਤਾ? ਉਸ ਤੋਂ ਬਾਅਦ ਇਹਨੂੰ ਨੀਲਜਨ, ਨੀਲਜਨ ਜਿਹੜੀ ਡਿਵਰਮਰ ਹੁੰਦਾ ਏ। ਇੱਕ ਬਿਮਾਰ ਮੱਝ ਏ, ਆਫ ਫੀਡ ਮੱਝ ਏ, ਪੱਠੇ ਨਹੀਂ ਖਾ ਰਹੀ, ਕੋਲਿਕ ਪੇਨ, ਤੇ ਨਲਜਨ ਜਿਹੜੀ ਉਹਨੂੰ ਦਵਾਈ ਏ, ਇਹ ਪਿਲਾਤੀ। ਉਸ ਤੋਂ ਬਾਅਦ ਆ ਫਿਰ ਪਤਾ ਨਹੀਂ ਕੀ ਕੁਛ ਪਿਆਈ ਪੁਈ ਗਏ। ਇੱਥੇ ਮੈਂ ਦੇਖਿਆ ਰੈਂਟੀਡੀਨ ਵਗੈਰਾ, ਆਹ ਦੇਖੋ ਲੈ, ਆਹ ਰੈਂਟੀਡੀਨ ਜਿਹੜੀਆਂ ਇਹ ਗੋਲੀਆਂ ਖਵਾਈ ਗਏ। ਗੋਲੀਆਂ ਖਵਾ ਗਏ ਰੈਂਟੀਡੀਨ ਦੀਆਂ। ਦੱਸੋ, ਮੈਂ ਹੈਰਾਨ ਆ। ਆਹ ਦੇਖੋ, ਆਹ ਪਿਕਲਿਨ ਦੀਆਂ ਕਿੰਨੀਆਂ ਸ਼ੀਸ਼ੀਆਂ ਪਈਆਂ ਨੇ। ਸੋ ਇਹਨਾਂ ਵਿਚਾਰਿਆਂ ਦਾ ਜਿਹੜਾ, ਆਹ ਵੇਖੋ ਕਿੰਨੀਆਂ ਬੋਤਲਾਂ, ਇਹਨਾਂ ਦਾ ਜਿਹੜਾ 20,000 ਰੁਪਈਆ ਲਵਾ ਕੇ ਮੱਝ ਉਵੇਂ ਦੀ ਉਵੇਂ ਖੜ੍ਹੀ।
ਅੱਜ ਕਹਿੰਦਾ ਜੀ ਇਹਦੀ ਸਕੈਨ ਹੋਏਗੀ ਮੱਝ ਦੀ, ਮੱਝ ਦੀ ਅਲਟਰਾਸਾਊਂਡ ਹੋਏਗਾ, ਮੱਝ ਦਾ ਐਕਸਰਾ ਹੋਏਗਾ। ਜਵਾਬ ਦੇਣ ਦਾ ਵੇਖੋ ਰਿਐਕਸ਼ਨ, ਸਮਝ ਨਹੀਂ ਆਈ ਕੇਸ ਕਾਹਦਾ ਐ। ਸਮਝ ਬਿਲਕੁਲ ਨਹੀਂ ਆਈ ਵੀ ਕੇਸ ਹੈ ਕਾਹਦਾ, ਵੀ ਮੱਝ ਨੂੰ ਹੋਇਆ ਕੀ ਏ, ਮੱਝ ਨੂੰ ਬਿਮਾਰੀ ਕੀ, ਕੋਈ ਸਮਝ ਨਹੀਂ ਆਈ। 10-10 ਬੋਤਲਾਂ ਠੁਕੀਆਂ, ਨਾਲ ਆਹ ਕਬਜੀ ਵਾਲੀ ਦਵਾਈ ਪਿਆਈ ਗਿਆ, ਰੁਪਈਏ ਕੁੱਟ ਕੇ ਇਹਨਾਂ ਕੋਲ ਲੈ ਗਿਆ ਵਿਚਾਰਿਆਂ ਕੋਲੋਂ। ਮੇਰੇ ਬੜੇ ਖਾਸ ਦੋਸਤ ਨੇ, ਸੱਜਣ ਨੇ, ਕਿਉਂਕਿ ਮੈਂ ਥੋੜ੍ਹਾ ਜਿਹਾ ਲੇਟ ਹੋ ਜਾਂਦਾ, ਮੇਰੇ ਕੋਲ ਆਪਦੇ ਹੋਰ ਵੀ ਰੁਝੇਵੇਂ, ਇਸ ਕਰਕੇ ਮੈਨੂੰ ਇਹਨਾਂ ਨੇ ਸੱਦਿਆ ਨਹੀਂ। ਤੇ ਜਵਾਬ ਦੇਣ ਦਾ ਮੈਟਰ ਜੀ, ਇਹਦਾ ਹੁਣ ਐਕਸਰਾ ਹੋਏਗਾ। ਐਕਸਰਾ ਕਾਹਦਾ ਹੋਏਗਾ? ਲੱਤ ਟੁੱਟੀ ਇਹਦੀ ਵੀ ਆਪਾਂ ਪਲਸਤਰ ਲਾਉਣਾ ਵੀ ਇਹਦਾ ਐਕਸਰਾ ਹੋਏਗਾ। ਅਲਟਰਾਸਾਊਂਡ ਕਾਹਦਾ ਹੋਏਗਾ? ਇਹ ਕਿਹੜਾ ਗੱਭਣ ਹੈਗੀ ਏ ਵੀ ਇਹਦਾ ਬੱਚਾ ਅੰਦਰ ਡੈੱਡ ਹੋ ਗਿਆ ਜਾਂ ਡਿਸਟੋਕੀਆ ਹੈਗਾ ਜਾਂ ਟੋਰਸ਼ਨ ਹੈਗਾ। ਦੱਸੋ, ਹੱਦ ਦੀ ਕੋਈ ਚੀਜ਼, ਕਿਸੇ ਚੀਜ਼ ਦੀ ਹੱਦ ਵੀ ਹੁੰਦੀ ਏ ਕਿ ਆਪਾਂ ਪੈਸਾ ਹੀ ਮੁੱਖ ਰੱਖਿਆ ਹੈਗਾ। ਸੋ ਇਹੋ ਜਿਹੇ ਜਿਹੜੇ ਇਹ ਪ੍ਰੈਕਟਿਸ ਕਰਦੇ ਆ, ਮੈਂ ਇਹਨਾਂ ਨੂੰ ਡਾਕਟਰ ਨਹੀਂ ਕਹਿੰਦਾ। ਜਿਹੜੇ ਡਾਕਟਰ ਹੁੰਦੇ ਆ, ਅੱਛੇ ਡਾਕਟਰ ਹੁੰਦੇ ਆ, ਉਹ ਸਾਰੀ ਸਲਾਹ ਜਿਹੜੀ ਇਹਨਾਂ ਨੂੰ ਸਹੀ ਦੇ ਦਿੰਦੇ ਆ ਆਪਣੇ। ਵੇਖੋ, ਇੱਕ ਪਰਿਵਾਰ ਏ, ਸਧਾਰਨ ਪਰਿਵਾਰ ਏ, ਕਿਸਾਨ ਪਰਿਵਾਰ ਏ। ਆਪਾਂ ਨੂੰ ਵੀ ਪਤਾ ਹੈ ਕਿ ਕਿਸਾਨੀ ਦੇ ਵਿੱਚ ਇਹ ਸਧਾਰਨ ਪਰਿਵਾਰ, ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਏ, ਕਿੰਨੇ ਕੁ ਪੈਸੇ ਹੋਣਗੇ ਵਿਚਾਰਿਆਂ ਕੋਲੇ ਵੀ ਆਪਣਾ ਪਸ਼ੂਆਂ ਦੇ ਦੁੱਧ ਵੇਚ ਕੇ ਘਰ ਦਾ ਗੁਜ਼ਾਰਾ ਚੱਲਦਾ ਐ। ਸੋ ਸਾਰੀ ਗੱਲ ਜਿਹੜੀ ਆਪਾਂ ਤੁਹਾਡੇ ਸਾਹਮਣੇ ਹੀ ਏ, ਮੇਰੀ ਗੱਲ ਹੁੰਦੀ ਸੱਚੀ ਗੱਲ ਕਰਨੀ। ਵੇਖੋ, ਇਹਦਾ 20,000 ਰੁਪਈਆ ਇਹਦਾ ਲੈ ਗਏ ਲੁੱਟ ਕੇ। ਇਸ ਤੋਂ ਬਾਅਦ ਇਹਨਾਂ ਨੂੰ ਦੇ ਗਏ ਜੀ ਐਕਸਰਾ ਹੋਏਗਾ ਜੀ, ਇਹਦਾ ਅਲਟਰਾਸਾਊਂਡ ਹੋਏਗਾ ਜੀ, ਇਹਨੂੰ ਉਹ ਹੋਏਗਾ ਜੀ, ਇਹਦੀ ਸਕੈਨ ਕਰਾਓ ਜੀ। ਕਿੱਥੇ ਕਰਾਓ ਪਤਾ ਹੀ ਨਹੀਂ, ਉਹ ਨਹੀਂ ਪਤਾ ਕਿੱਥੇ ਹੋਣੀ ਏ, ਇੰਨਾ ਨਹੀਂ ਪਤਾ ਹੋਣੀ ਕਿੱਥੇ, ਕਰਾਓ ਜੀ। ਇਹਨਾਂ ਨੇ ਪੁੱਛਿਆ ਕਿੱਥੋਂ ਕਰਾਈਏ? ਮੋਗੇ ਤੋਂ ਕਰਾਓ ਜੀ, ਮੋਗੇ ਤੋਂ ਅੱਗੇ ਜੀ, ਪਤਾ ਹੀ ਨਹੀਂ ਕਿੱਥੋਂ ਹੋਣੀ ਏ। ਦੇਖੋ ਮੇਰੇ ਵੀਰ, ਤੁਸੀਂ ਪੈਸੇ ਆਪਣੇ ਨਾਲ ਨਹੀਂ ਜਾਣੇ। ਲੁੱਟ ਕੇ ਲਗਾਏ ਪੈਸੇ, ਲੁੱਟਿਆ ਹੋਇਆ ਧਨ ਬਿਲਕੁਲ ਕਿਸੇ ਦਾ ਆਪਣਾ ਜਿਹੜਾ ਅੰਤ ਵੇਲੇ ਆਪਣੇ ਨਾਲ ਸਹਾਈ ਨਹੀਂ ਹੋਣਾ ਜੇ। ਅੰਤ ਵੇਲੇ ਆਪਣੇ ਨਾਲ ਸਹਾਈ ਹੋਣਾ ਹੈ ਪਰਮਾਤਮਾ ਦਾ ਨਾਂ, ਕੀਤਾ ਹੋਇਆ ਭਲਾ, ਸ਼ੁਕਰਾਨਾ। ਮੈਂ ਨਹੀਂ ਕਹਿੰਦਾ ਕਮਾਈ ਨਾ ਕਰੋ, ਮੈਂ ਵੀ ਹੁਣ ਆਇਆ, ਮੈਂ ਵੀ 2 ਰੁਪਈਏ ਕਮਾਉਣੇ ਆ, ਕਿਉਂਕਿ ਮੇਰੇ ਵੀ ਬੱਚੇ ਆ, ਮੇਰਾ ਵੀ ਪਰਿਵਾਰ ਹੈ। ਪਰ ਮੈਂ ਜੇ ਇਹਨਾਂ ਕੋਲੋਂ 500 ਲੈਣਾ ਤੇ ਮੈਂ 1000 ਦਾ ਕੰਮ ਕਰਕੇ ਵੀ ਜਾਣਾ। ਇਹਦਾ ਮਤਲਬ ਇਹ ਨਹੀਂ ਕਬਜੀ ਵਾਲੀਆਂ ਸ਼ੀਸ਼ੀਆਂ ਇਹਨੂੰ 10-12 ਪਿਆ ਕੇ ਬਾਅਦ ਚ ਕਹਾਂ ਵੀ ਸਕੈਨ ਕਰਾਓ ਇਹਦੀ। ਮੈਂ ਸਵੇਰੇ ਮੱਝ ਦੇਖ ਕੇ ਗਿਆ, ਉਸ ਤੋਂ ਬਾਅਦ ਮੈਂ ਟੈਂਪਰੇਚਰ ਚੈੱਕ ਕੀਤਾ, ਉਸ ਤੋਂ ਬਾਅਦ ਮੈਂ ਇਹਦੇ ਟੈਸਟ ਕਰਾਏ ਆ। ਹੁਣ ਟੈਸਟ ਕਰਾ ਕੇ ਮੈਨੂੰ ਪਤਾ ਲੱਗਿਆ ਵੀ ਇਹਨੂੰ ਕੀ ਬਿਮਾਰੀ ਏ। ਹੁਣ ਅਸੀਂ ਇਹਦਾ ਇੱਕ ਵਾਰੀ ਪੇਟ ਵਾਸ਼ ਕਰਾਂਗੇ, ਉਸ ਤੋਂ ਅੱਗੇ ਦੇਖਦੇ ਹਾਂ ਕਿ ਪ੍ਰਮਾਤਮਾ ਕਿਰਪਾ ਕਰਨ, ਇਹਨਾਂ ਦੀ ਮੱਝ ਠੀਕ ਹੋ ਜੇ। ਪਸ਼ੂ ਲੈਣਾ ਬਹੁਤ ਔਖਾ ਹੈ। ਸੋ ਇਹੋ ਜਿਹੇ ਬੰਦਿਆਂ ਕੋਲੋਂ ਹਮੇਸ਼ਾ ਬਚੋ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਪਸ਼ੂ ਨੂੰ ਬਿਮਾਰੀ ਕੀ ਏ। ਸੋ ਵੇਖੋ, ਬੜਾ ਸਧਾਰਨ ਪਰਿਵਾਰ ਏ, ਕਿਸਾਨ ਪਰਿਵਾਰ ਏ। ਸੋ ਇਹਨਾਂ ਦੇ ਕੋਲੋਂ ਲੁੱਟ ਕੇ ਲਗਿਆ ਹੋਇਆ ਪੈਸਾ ਤਾਂ ਇੱਕ ਉਹ ਗੱਲ ਬਣਨੀ ਏ ਜਿਵੇਂ ਕਿਸੇ ਭਗਵਾਨ ਦੇ ਅੱਗੋਂ ਜਾਂ ਕਿਸੇ ਗੁਰਦੁਆਰੇ ਦੇ ਅੰਦਰੋਂ ਜਾਂ ਕਿਸੇ ਮੰਦਰ ਦੇ ਵਿੱਚੋਂ ਆਪਾਂ ਗੋਲਕ ਚੋਰੀ ਕਰ ਲਈਏ ਜਾਂ ਗੋਲਕ ਚੋਂ ਪੈਸੇ ਕੱਢ ਲਈਏ, ਉਹ ਗੱਲ ਆਪਣੇ ਨਾਲ ਬਣਨੀ ਜੇ। ਫਿਰ ਆਪਾਂ ਕਹਿੰਦੇ ਵੀ ਬਿਮਾਰੀਆਂ ਨੇ ਘੇਰ ਲਿਆ, ਬੱਚੇ ਬਿਮਾਰ ਆ, ਪਰਿਵਾਰ ਬਿਮਾਰ ਆ, ਜਦੋਂ ਇਹੋ ਜਿਹੇ ਪੈਸੇ ਲੁੱਟਾਂਗੇ ਤੇ ਓਬਵੀਅਸਲੀ ਬਿਮਾਰੀਆਂ ਆਉਣਗੀਆਂ। ਸੋ ਦੋਸਤੋ ਬਚੋ। ਹਾਂ, ਜੇ ਭਲਾ ਨਹੀਂ ਹੁੰਦਾ, ਆਪਾਂ ਨੂੰ ਇਸ ਕੇਸ ਦੀ ਸਮਝ ਨਹੀਂ ਹੈਗੀ, ਬਿਲਕੁਲ ਸਮਝ ਨਹੀਂ ਹੈਗੀ ਇਹਨੂੰ ਕੀ ਹੋਇਆ, ਇਹਨਾਂ ਨੂੰ ਜਵਾਬ ਦੇ ਦਿਓ ਵੀ ਭਾਈ ਸਾਨੂੰ ਇਸ ਪਤਾ ਨਹੀਂ ਇਹਦੇ ਬਾਰੇ ਵੀ ਇਹਨੂੰ ਦਰਦ ਕਿਉਂ ਹੋ ਰਿਹਾ, ਤੁਸੀਂ ਕੋਈ ਡਾਕਟਰ ਅੱਛਾ ਮੰਗਾ ਲਓ। ਸਾਡੇ ਇੱਥੇ ਏਰੀਏ 'ਚ ਬਹੁਤ ਅੱਛੇ ਅੱਛੇ ਕਾਬਲ ਡਾਕਟਰ ਹੈਗੇ ਆ, BVSc doctor ਹੈਗੇ ਆ, MVSc doctor ਹੈਗੇ ਆ, ਸਰਜਨ ਡਾਕਟਰ ਹੈਗੇ ਆ, ਮਤਲਬ ਕਿ ਅੱਛੇ ਅੱਛੇ ਡਾਕਟਰ ਹੈਗੇ। ਵੀ ਆਪਾਂ ਆਪਦੇ ਢਿੱਡ ਵਾਸਤੇ ਹੀ ਵੀ ਇਹਨਾਂ ਨੂੰ ਚੱਕਰ 'ਚ ਪਾਈ ਰੱਖਣਾ ਗਲਤ ਗੱਲ। ਸੋ ਇਹਨਾਂ ਕੋਲੋਂ ਬਚੋ, ਇਹੋ ਜਿਹੇ ਬੰਦਿਆਂ ਕੋਲੋਂ ਜਿਹੜੇ ਇਹਨਾਂ ਨੇ ਝੋਲੇ ਚੱਕੇ ਨੇ 2-2 ਮਹੀਨੇ ਲਾ ਕੇ, ਇਹਨਾਂ ਕੋਲੋਂ ਬਚੋ। ਪਸ਼ੂ ਧਨ ਨਾ ਖਰਾਬ ਕਰੋ। ਜੇ ਹੁਣ ਬਾਈ ਦੀ ਮੱਝ ਨਹੀਂ ਬਚਦੀ, ਇਸ ਤੋਂ ਬਾਅਦ ਬਾਈ ਦਾ 20,000 ਰੁਪਈਆ ਨੁਕਸਾਨ ਵੀ ਹੋ ਗਿਆ, ਲੱਖ ਰੁਪਈਏ ਦੀ ਮੱਝ ਵੀ ਗਈ, ਤੇ ਉਸ ਤੋਂ ਬਾਅਦ ਇਹਨਾਂ ਕੋਲੋਂ ਮੱਝ ਲਈ ਨਹੀਂ ਜਾਣੀ। ਕਿ ਲੈ ਲੋਗੇ? ਲਈ ਨਹੀਂ ਜਾਣੀ। ਸਧਾਰਨ ਪਰਿਵਾਰ ਏ, ਮੈਨੂੰ ਵੀ ਪਤਾ ਕਿੱਦਾਂ ਦਾ ਪਰਿਵਾਰ ਏ। ਵੀਰ ਵਿਚਾਰਾ ਮਿਹਨਤ ਕਰਦਾ, ਸੋ ਥੋੜ੍ਹੀ ਜਿਹੀ ਜ਼ਮੀਨ ਏ। ਆਹ ਵੇਖੋ ਪੱਠੇ ਪੁੱਠੇ ਆ, ਭੈਣਾਂ ਸਾਡੀਆਂ, ਮਾਤਾ ਵਿਚਾਰੀ ਖੇਤਾਂ ਚੋਂ ਘਾਹ ਵੱਢ ਕੇ ਲਿਆਉਂਦੀ ਏ। ਆਹ ਦੋ ਚਾਰ ਇਹਨਾਂ ਕੋਲੇ ਪਸ਼ੂ ਆ, ਦੁੱਧ ਵੇਚ ਕੇ ਗੁਜ਼ਾਰਾ ਕਰਨ ਵਾਲਾ ਪਰਿਵਾਰ ਏ। ਦੱਸੋ ਕਿਹੜਾ ਕੋਈ ਇੱਥੇ ਇਹਨਾਂ ਦੇ ਸ਼ੈਲਰ ਚੱਲਦੇ ਨੇ, ਜਾਂ ਇਹ ਅਫਸਰ ਲੱਗੇ ਹੋਏ ਨੇ, ਜਾਂ ਇਹਨਾਂ ਕੋਲੇ ਨੌਕਰੀ ਦੀ ਤਨਖਾਹ ਆਉਂਦੀ ਵੀ ਆਪਾਂ ਪੈਸੇ ਲੁੱਟ ਕੇ ਲੈ ਜਾਈਏ। ਆਹ ਵੇਖੋ ਕਿਹੜੀ ਗੱਲੋਂ ਇਹਨਾਂ ਤੋਂ ਲੁੱਟੇ ਹੋਏ ਪੈਸੇ ਦੋਸਤੋ ਕੰਮ ਨਹੀਂ ਜੇ ਆਉਣੇ, ਪਲੀਜ਼ ਨਹੀਂ ਕੰਮ ਆਉਣੇ। ਪਲੀਜ਼ ਇਨਸਾਨੀਅਤ ਦੇ ਨਾਤੇ ਤੇ ਇਹੋ ਜਿਹੇ ਕੰਮ ਆਪਾਂ ਨਾ ਕਰੀਏ, ਕਿਉਂਕਿ ਫਿਰ ਮੈਨੂੰ ਬੋਲਣਾ ਪੈਂਦਾ, ਮੈਨੂੰ ਗੁੱਸਾ ਬਹੁਤ ਆਉਂਦਾ ਹੈ ਇਸ ਚੀਜ਼ਾਂ ਤੇ। ਸਮਝ ਆਪਾਂ ਨੂੰ ਨਹੀਂ ਆਈ, ਰੁਪਈਏ ਆਪਾਂ ਲੈ ਗਏ, ਅਗਲੇ ਦੀ ਮੱਝ ਖਰਾਬ ਕਰ ਗਏ।
ਘੰਟੇ ਘੰਟੇ ਡੇਢ ਚ।
ਹਾਂਜੀ, ਘੰਟੇ ਡੇਢ ਚ ਹਵੇ।
ਘੰਟੇ ਡੇਢ ਚ।
ਆ ਅੰਕਲ ਜੀ ਕੋਲ ਸੁਣ ਲਓ ਵੀ ਹੁਣੇ ਹੀ ਗਾਲੀ ਕਰੇਗੀ। ਵੇਖੋ ਐ ਜਿਵੇਂ ਵੀ ਇੱਕ ਇਹਨਾਂ ਦੇ ਕੋਲੇ ਮੰਤਰ ਹੁੰਦਾ ਨਾ, ਜਿਵੇਂ ਉਹ ਕਹਿੰਦੇ ਵੀ ਆਪਣਾ ਅਲਾਦੀਨ ਵਾਲਾ ਮੰਤਰ ਇਹਨਾਂ ਕੋਲ ਹੈਗਾ ਵੀ ਗਾਲੀ ਕਰਾ ਦੇਣੀ, ਪਤਾ ਹੈ ਨਹੀਂ ਬਿਮਾਰੀ ਕੀ, ਗਾਲੀ ਕਰੂਗੀ। 1500-1500 ਰੁਪਈਆ ਲਿਜਾਂਦੇ ਰਹੇ, ਪਤਾ ਹੈ ਨਹੀਂ ਵੀ ਗਾਲੀ ਕਦੋਂ ਕਰੂਗੀ। ਵੇਖੋ ਨਾ ਕਰੋ, ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਏ, ਮਹਾਰਾਜ ਦੇ ਘਰੇ ਕੋਈ ਘਾਟਾ ਨਹੀਂ, ਉਹ ਦੇਣ ਲੱਗੇ ਤੇ ਪਤਾ ਹੀ ਨਹੀਂ ਕਿੰਨੇ ਗੱਫੇ ਦੇ ਦੇਵੇ, ਤੇ ਖੋਹਣ ਲੱਗੇ ਪਤਾ ਹੀ ਨਹੀਂ ਕਿੰਨੇ ਖੋਹ ਲਵੇ। ਸੋ ਐਦਾਂ ਦੇ ਕਦੀ ਵੀ ਆਪਾਂ ਕੰਮ ਨਾ ਕਰੀਏ। ਵੇਖੋ ਮੈਨੂੰ ਇਸ ਗੱਲ ਨਾਲ ਜੈਲਸ ਨਹੀਂ, ਤੁਸੀਂ ਪੈਸੇ ਲੈ ਜਾਂਦੇ ਲੈ ਜਾਓ, ਤੁਸੀਂ ਭਲਾ 20,000 ਲੈ ਗਏ ਹੋ, 5 ਹੋਰ ਵੀ ਲੈ ਜਾਂਦੇ, ਪਰ ਬਾਈ ਦੀ ਮੱਝ ਠੀਕ ਕਰਕੇ ਜਾਂਦੇ, ਇਹਨੂੰ ਪੱਠੇ ਖਵਾ ਕੇ ਜਾਂਦੇ ਵਿਚਾਰੀ ਨੂੰ। ਕਰਮ ਵਾਲਾ ਬੇਜ਼ਬਾਨ ਪਸ਼ੂ ਵੇਖੋ, ਜਿਵੇਂ ਦਿਮਾਗ ਦੇ ਵਿੱਚੋਂ ਬਿਲਕੁਲ ਇਹਨੂੰ ਮੂਵਮੈਂਟ ਨਹੀਂ ਹੈਗੀ, ਇਹਨੂੰ ਪਤਾ ਲੱਗਦਾ ਨਹੀਂ ਮੈਂ ਖੜੀ ਕਿ ਨਹੀਂ ਖੜੀ। ਇੰਨੀਆਂ ਦਵਾਈਆਂ ਲਾ ਗਏ, ਓਵਰ ਦਵਾਈਆਂ, ਦੱਸੋ ਯਾਰ ਕਿਸੇ ਗੱਲ ਦੀ ਹੱਦ। ਸਿਰਫ ਬੋਤਲਾਂ ਕਿਉਂ ਲਾ ਕੇ ਗਏ? ਵੀ ਸਾਨੂੰ ਪੈਸੇ ਬਣਨ, ਵੀ 10 ਬੋਤਲਾਂ ਲਾਵਾਂਗੇ ਬਾਈ ਕੋਲੋਂ 1500 ਲੈ ਲਾਂਗੇ, ਵਿਚਾਰਾ ਦੇ ਦੇਗਾ, ਹਨਾ? ਨਹੀਂ, ਗਲਤ ਗੱਲ ਹੈ, ਕਿਉਂਕਿ ਸਾਡੇ ਬੜੇ ਸਧਾਰਨ ਜਿਹੇ ਪਰਿਵਾਰ ਨੇ। ਮੈਂ ਵੀ ਇੱਕ ਛੋਟੇ ਜਿਹੇ ਕਿਸਾਨ ਦਾ ਬੇਟਾ, ਸਾਡੇ ਕੋਲੇ 5 ਕਿੱਲੇ ਜ਼ਮੀਨ ਹੈ ਬਸ, ਤੇ ਕੁਛ ਮੱਝਾਂ ਦਾ ਫਾਰਮ ਹੈ, ਕੁਛ ਮੇਰਾ ਕੰਮ ਹੈ। ਮੇਰਾ ਮਤਲਬ ਕਿ ਇਹ ਨਹੀਂ ਹੈਗਾ, ਮੋਟਿਵ ਨਹੀਂ ਹੈਗਾ ਵੀ ਮੈਂ 10 ਕਿੱਲੇ ਪੈਲੀ ਬਣਾ ਲਵਾਂ, ਮੈਂ ਕੋਈ ਗੱਡੀ ਲੈ ਲਵਾਂ। ਵੇਖੋ ਹੁਣ ਵੀ ਮੈਂ ਸਾਦੇ ਜਿਹੇ ਕੱਪੜੇ ਪਾ ਕੇ ਫੀਲਡ 'ਚ ਆ ਜਾਂਦਾ ਮੋਟਰਸਾਈਕਲ 'ਤੇ ਹੀ। ਮੇਰਾ ਸੁਭਾਅ ਵੀ ਆਪਾਂ ਕੰਮ ਕਰੀਏ।
ਹੋ ਸਕਦਾ ਭਲਾ ਕਰੀਏ। ਦੁਨੀਆ ਤੇ ਵਾਰ-ਵਾਰ ਨਹੀਂ ਆਉਣਾ, ਇੱਕ ਵਾਰੀ ਮਹਾਰਾਜ ਨੇ ਭੇਜਿਆ, ਚੰਗੇ ਕਰਮ ਕਰਕੇ ਜਾਈਏ। ਸੋ ਦੋਸਤੋ, ਐਦਾਂ ਦਾ ਕਦੇ ਨਾ ਕਰੀਏ। ਲੁੱਟ ਕੇ ਲੈ ਗਏ ਪੈਸੇ ਕਿਹੜੇ ਕੰਮ ਆਉਣੇ ਆ? ਕਿਸੇ ਕੰਮ ਨਹੀਂ ਆਉਣੇ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।